ਇੱਕ ਵਾਰ ਕਿਸੇ ਰਾਜੇ ਦੇ ਦਰਬਾਰ ਦੇ ਵਿੱਚ ਨਾ ਬਹੁਤ ਸੋਹਣੀ ਕੁੜੀ ਡਾਂਸ ਕਰ ਰਹੀ ਸੀ ਤੇ ਜਿਹੜਾ ਰਾਜਾ ਸੀ ਉਹ ਪੱਕੇ ਰੰਗ ਦਾ ਸੀ, ਆਮ ਭਾਸ਼ਾ ਦੇ ਵਿੱਚ ਕਹਿ ਲਈਏ ਥੋੜ੍ਹਾ ਜਿਹਾ ਬਦਸੂਰਤ ਸੀਗਾ। ਡਾਂਸ ਕਰਨ ਤੋਂ ਬਾਅਦ ਕੁੜੀ ਰਾਜੇ ਨੂੰ ਆਖਣ ਲੱਗੀ, ਕਹਿੰਦੀ, ਬਾਦਸ਼ਾਹ ਜੀ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਕਹਿਣੀ ਆ, ਗੁੱਸਾ ਤਾਂ ਨਹੀਂ ਕਰੋਗੇ? ਰਾਜਾ ਕਹਿੰਦਾ, ਬੋਲੋ। ਕਹਿੰਦੀ, ਜਦੋਂ ਪਰਮਾਤਮਾ ਰੱਬ ਹੁਸਨ ਦੇ ਰਿਹਾ ਸੀ, ਉਦੋਂ ਤੁਸੀਂ ਕਿੱਥੇ ਸੀ? ਤਾਂ ਰਾਜਾ ਆਖਣ ਲੱਗਿਆ ਕਿ ਜਦੋਂ ਪਰਮਾਤਮਾ ਹੁਸਨ ਦੇ ਰਿਹਾ ਸੀ ਨਾ, ਉਦੋਂ ਮੈਂ ਨਸੀਬਾਂ ਵਾਲੀ ਲਾਈਨ ਦੇ ਵਿੱਚ ਲੱਗਿਆ ਹੋਇਆ ਸੀ। ਚੰਗੇ ਨਸੀਬ ਲੈਣ ਲਈ ਉਸ ਲਾਈਨ ਦੇ ਵਿੱਚ ਮੈਂ ਲੱਗਿਆ ਹੋਇਆ ਸੀ। ਤੇ ਕਹਿੰਦੇ, ਤਾਂ ਕਰਕੇ ਤੇਰੇ ਵਰਗੀਆਂ ਸੋਹਣੀਆਂ ਸੁਨੱਖੀਆਂ ਕੁੜੀਆਂ ਨੱਚ ਕੇ ਮੇਰੇ ਦਰਬਾਰ ਦੀ ਸੋਭਾ ਵਧਾਉਂਦੀਆਂ ਨੇ। ਤਾਂ ਹੀ ਸਿਆਣੇ ਕਹਿੰਦੇ ਆ ਕਿ ਪ੍ਰਮਾਤਮਾ ਕੋਲੋਂ ਹੁਸਨ ਜਾਂ ਗੋਰਾ ਚੰਮ ਨਾ ਮੰਗੋ, ਚੰਗੇ ਨਸੀਬ ਮੰਗੋ, ਕਿਉਂਕਿ ਚੰਗੇ ਨਸੀਬਾਂ ਵਾਲਿਆਂ ਦੇ ਹਮੇਸ਼ਾ ਹੀ ਹੁਸਨ ਵਾਲੇ ਨਾ ਗੁਲਾਮ ਹੁੰਦੇ ਆ।
ਧੰਨਵਾਦ।